ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਮਨੁੱਖੀ ਅਧਿਕਾਰਾਂ ਦੇ ਰਾਖੇ, ਧਰਮ ਅਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਆਪਣਾ ਆਪ ਨਿਉਛਾਵਰ ਕਰਨ ਵਾਲੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ। 24 ਨਵੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਹਿੰਦੁਸਤਾਨ ਦੇ ਵਿੱਚ ਜਿੱਥੇ ਸਿੱਖ ਸੰਸਥਾਵਾਂ, ਸਿੱਖ ਜਥੇਬੰਦੀਆਂ, ਗੁਰਦੁਆਰਾ ਕਮੇਟੀਆਂ ਵੱਲੋਂ ਵੱਖ-ਵੱਖ ਪ੍ਰੋਗਰਾਮ ਉਲੀਕੇ ਜਾ ਰਹੇ ਹਨ, ਉੱਥੇ ਸੈਂਟਰ ਸਰਕਾਰ ਤੇ ਵੱਖ-ਵੱਖ ਸੂਬਾ ਸਰਕਾਰਾਂ ਵੱਲੋਂ ਵੀ ਕਈ ਪ੍ਰੋਗਰਾਮ ਉਲੀਕੇ ਗਏ ਹਨ। ਅਗਰ ਇਹ ਮੈਂ ਕਹਾਂ ਕਿ ਕਈ ਸਟੇਟਾਂ ਦੇ ਵਿੱਚ ਤਾਂ ਸੂਬਾ ਸਰਕਾਰਾਂ ਨੇ ਪੂਰੇ ਦਾ ਪੂਰੇ ਸ਼ਤਾਬਦੀ ਪ੍ਰੋਗਰਾਮ ਆਪਣੇ ਹੱਥਾਂ ਵਿੱਚ ਲੈ ਲਏ ਨੇ ਤੇ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਉਹ ਉਹਨਾਂ ਦੇ ਸਹਿਯੋਗੀ ਦੀ ਭੂਮਿਕਾ ਨਿਭਾ ਰਹੀਆਂ ਨੇ, ਤਾਂ ਕੋਈ ਅਤਿਕਥਨੀ ਨਹੀਂ ਹੋਵੇਗੀ। ਚੰਗੀ ਗੱਲ ਹੈ, ਮੁਬਾਰਕ ਹੈ। ਅਗਰ ਸਰਕਾਰਾਂ ਧਰਮ ਦੀ ਗੱਲ ਕਰਦੀਆਂ ਨੇ, ਅਗਰ ਸਰਕਾਰਾਂ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਯਾਦ ਕਰਦੀਆਂ ਨੇ, ਤਾਂ ਬੜੀ ਚੰਗੀ ਗੱਲ ਹੈ, ਮੁਬਾਰਕ ਹੈ, ਜੀ ਆਇਆਂ ਕਹਿਣਾ ਬਣਦਾ ਹੈ। ਪਰ ਕੁਝ ਸਵਾਲ ਉੱਠਦੇ ਨੇ। ਅੱਜ ਮੈਂ ਜਿਹੜਾ ਸਵਾਲ ਚੁੱਕਣ ਜਾ ਰਿਹਾ, ਉਹ ਸੰਗਤ ਵੱਲੋਂ ਸਾਡੇ ਕੋਲ ਸਵਾਲ ਆ ਰਿਹਾ ਹੈ ਕਿ ਇਸ ਮੁੱਦੇ ਤੇ ਗੱਲਬਾਤ ਹੋਣੀ ਚਾਹੀਦੀ ਹੈ। ਉਹ ਸਵਾਲ ਹੈ ਜਿਹੜਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਗੁਰੂਆਂ ਦੀ ਧਰਤੀ ਹੈ, ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿਹਦੇ ਚੱਪੇ ਚੱਪੇ ਦੇ ਉੱਤੇ ਗੁਰੂ ਸਾਹਿਬ ਦੇ ਕਦਮ ਪਏ ਨੇ, Sikh Itihas ਦੇ ਸ਼ਹੀਦਾਂ ਦੇ ਖੂਨ ਡੁੱਲ੍ਹੇ ਨੇ ਤੇ ਚੱਪੇ ਚੱਪੇ ਦੇ ਵਿੱਚੋਂ Gurumat, Guru Itihas ਦੀ ਸੁਗੰਧ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ। ਉਸ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਕਈ ਪ੍ਰੋਗਰਾਮ ਉਲੀਕੇ ਨੇ, ਨਗਰ ਕੀਰਤਨ ਵੀ ਕੱਢੇ ਜਾ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਰਲਲ ਪ੍ਰੋਗਰਾਮ ਵੀ ਰੱਖਿਆ ਗਿਆ, ਜਿਹਦਾ ਵਿਰੋਧ ਵੀ ਹੋਇਆ। ਪਰ ਇੱਕ ਨਵੀਂ ਘੋਸ਼ਣਾ ਜਿਹੜੀ ਉਹਨਾਂ ਨੇ ਕੀਤੀ, ਉਹ ਘੋਸ਼ਣਾ ਦੇ ਉੱਤੇ ਚਰਚਾ ਚੱਲ ਰਹੀ ਹੈ। ਉਹ ਘੋਸ਼ਣਾ ਹੈ ਕਿ 24 ਨਵੰਬਰ ਜਿਹੜਾ ਮੁੱਖ ਦਿਨ ਹੈ 350 ਸਾਲਾ ਸ਼ਹੀਦੀ ਸ਼ਤਾਬਦੀ ਦਾ, ਉਸ ਦਿਨ ਪੰਜਾਬ ਸਰਕਾਰ ਨੇ ਆਪਣਾ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੈ ਉਹ ਅਨੰਦਪੁਰ ਸਾਹਿਬ ਬੁਲਾ ਲਿਆ।
ਭਾਈ ਜੈਤਾ ਜੀ, ਜਿਨ੍ਹਾਂ ਨੂੰ ਭਾਈ ਜੀਵਨ ਸਿੰਘ, ਜਦੋਂ ਉਹਨਾਂ ਨੇ ਗੁਰੂ ਘਰੋਂ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਬਣ ਗਏ, ਭਾਈ ਜੀਵਨ ਸਿੰਘ ਦੀ ਯਾਦ ਵਿੱਚ ਇੱਕ ਪਾਰਕ ਹੈ ਜਿਹਦਾ ਉਦਘਾਟਨ ਮੁੱਖ ਮੰਤਰੀ ਵੱਲੋਂ ਕੀਤਾ ਜਾ ਰਿਹਾ, ਭਗਵੰਤ ਮਾਨ ਜੀ ਵੱਲੋਂ, ਤੇ ਨਾਲ ਹੀ ਇਹ ਘੋਸ਼ਣਾ ਕੀਤੀ ਗਈ ਹੈ, ਇਹਦੀ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ 24 ਨਵੰਬਰ ਨੂੰ ਇੱਕ ਸਪੈਸ਼ਲ ਇਜਲਾਸ ਜਿਹੜਾ ਹੈ ਉਹ ਪੰਜਾਬ ਵਿਧਾਨ ਸਭਾ ਦਾ ਉਸੇ ਭਾਈ ਜੀਵਨ ਸਿੰਘ ਪਾਰਕ ਦੇ ਅੰਦਰ ਰੱਖਿਆ ਜਾਵੇਗਾ। ਇਹਨੂੰ ਲੈ ਕੇ ਵੱਖ-ਵੱਖ ਧਿਰਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਕੁਝ ਹੋਰ ਪੰਥਕ ਆਗੂਆਂ ਨੇ ਇਹਦਾ ਵਿਰੋਧ ਕੀਤਾ ਔਰ ਕਿਹਾ ਕਿ ਇਹ ਨਹੀਂ ਹੋਣਾ ਚਾਹੀਦਾ, ਇਹਦੇ ਨਾਲ ਕਿਧਰੇ ਨਾ ਕਿਧਰੇ ਬਿਨਾਂ ਮਤਲਬ ਦਾ ਟਕਰਾਓ ਵਧੇਗਾ। ਉੱਥੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਜਿਹੜੇ ਸਿੱਖ ਆਗੂ ਨੇ, ਉਹਨਾਂ ਨੇ ਇਹਨੂੰ ਇਤਿਹਾਸਕ ਕਦਮ ਦੱਸਿਆ। ਸਾਡੇ ਕੋਲ ਜੋ ਸਾਡੇ ਦਰਸ਼ਕਾਂ ਦੇ ਵਿਚਾਰ ਆ ਰਹੇ ਹਨ, ਜਿਸ ਤਰੀਕੇ ਦੀ ਰਾਏ ਆ ਰਹੀ ਹੈ, ਉਹਦੇ ਵਿੱਚ ਸਭ ਤੋਂ ਵੱਡੀ ਰਾਏ ਇਹ ਆ ਰਹੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਦੋਂ ਸ਼ਤਾਬਦੀ ਮਨਾਈ ਜਾਵੇਗੀ, ਉਦੋਂ ਬੜਾ ਵੱਡਾ ਉੱਥੇ ਇਕੱਠ ਹੋਵੇਗਾ, ਸੰਗਤ ਲੱਖਾਂ ਦੀ ਗਿਣਤੀ ਵਿੱਚ ਪਹੁੰਚੇਗੀ ਔਰ ਲੱਖਾਂ ਦੀ ਗਿਣਤੀ ਵਿੱਚ ਜਦੋਂ ਸੰਗਤ ਉੱਥੇ ਪਹੁੰਚੇਗੀ ਤੇ ਉਸ ਮੌਕੇ ਤੇ ਅਗਰ ਪੰਜਾਬ ਦਾ ਪੂਰਾ ਮੰਤਰੀ ਮੰਡਲ, ਸਾਰੇ ਐਮਐਲਏ, ਕਿਉਂਕਿ ਵਿਧਾਨ ਸਭਾ ਇਜਲਾਸ ਹੋਵੇਗਾ ਤਾਂ ਆਪੋਜੀਸ਼ਨ ਦੇ ਜਿਹੜੇ ਐਮਐਲਏ ਨੇ ਉਹ ਵੀ ਆਉਣਗੇ। ਉਦਣ ਉੱਥੇ ਜਿਹੜਾ ਹੈ, ਜਦੋਂ ਇੰਨੇ ਵੀਆਈਪੀ ਇਕੱਠੇ ਹੋਣਗੇ ਤਾਂ ਸੜਕਾਂ ਦੇ ਉੱਤੇ ਆਮ ਸੰਗਤ ਦੀ ਆਵਾਜਾਈ ਜਿਹੜੀ ਹੈ ਉਹ ਪ੍ਰਭਾਵਿਤ ਹੋ ਸਕਦੀ ਹੈ, ਕਿਉਂਕਿ ਜਿੰਨੇ ਵੀਆਈਪੀ ਆਉਣਗੇ, ਮੁੱਖ ਮੰਤਰੀ ਆਉਣਗੇ, ਹੋਰ ਵੀਆਈਪੀ ਆਉਣਗੇ, ਉਸ ਹਿਸਾਬ ਨਾਲ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਜਾਣਗੇ। ਕਈ ਸੜਕਾਂ ਜਿਹੜੀਆਂ ਨੇ ਉਹਨਾਂ ਤੇ ਟ੍ਰੈਫਿਕ ਰੋਕਿਆ ਵੀ ਜਾਵੇਗਾ ਤੇ ਸ਼੍ਰੀ ਅਨੰਦਪੁਰ ਸਾਹਿਬ ਜਿੱਥੇ ਉਦਣ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਹੋਵੇਗੀ, ਉਹਨਾਂ ਦੀ ਆਵਾਜਾਈ ਦੇ ਵਿੱਚ ਰੁਕਾਵਟ ਪੈ ਸਕਦੀ ਹੈ। ਦੂਜੇ ਪਾਸੇ ਇੱਕ ਹੋਰ ਵਿਚਾਰ ਸਾਹਮਣੇ ਆ ਰਿਹਾ ਹੈ ਕਿ ਕੋਈ ਗੱਲ ਨਹੀਂ, ਜੇ ਇਜਲਾਸ ਹੁੰਦਾ ਹੈ ਤੇ ਹੋਣ ਦਿੱਤਾ ਜਾਣਾ ਚਾਹੀਦਾ ਹੈ, ਪਰ ਉਦਣ ਦੇ ਇਜਲਾਸ ਦਾ ਮੁੱਦਾ ਕੀ ਹੋਵੇਗਾ? ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਹੈ। ਕੀ ਪੰਜਾਬ ਸਰਕਾਰ ਗੁਰੂ ਤੇਗ ਬਹਾਦਰ ਜੀ ਦੇ ਦੱਸੇ ਰਾਹ ਤੇ ਚੱਲਦੇ ਹੋਏ ਉਦਣ ਮਨੁੱਖੀ ਅਧਿਕਾਰਾਂ ਦੀ ਗੱਲ ਕਰੇਗੀ? ਕੀ ਉਦਣ ਦਾ ਵਿਧਾਨ ਸਭਾ ਇਜਲਾਸ ਜਿਹੜਾ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਹੋਵੇਗਾ? ਕੀ ਉਹ ਸਿੱਖ ਕੈਦੀ ਜਿਨ੍ਹਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਕੈਦ ਕੀਤਾ ਗਿਆ ਹੈ, ਬੰਦ ਕੀਤਾ ਗਿਆ ਹੈ, ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਉਹਨਾਂ ਦੀ ਜਿਹੜੀ ਐਨਐਸਏ ਵਧਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਰੱਖਿਆ ਜਾ ਰਿਹਾ ਹੈ, ਕੀ ਉਹਨਾਂ ਨੂੰ ਰਿਹਾ ਕਰਨ ਦਾ ਕੋਈ ਆਰਡਰ ਹੋਏਗਾ? ਕੀ ਉਹਨਾਂ ਤੋਂ ਐਨਐਸਏ ਹਟਾਈ ਜਾਵੇਗੀ ਜਾਂ ਉਹਨਾਂ ਨੂੰ ਪੰਜਾਬ ਦੀ ਜੇਲ੍ਹਾਂ ਵਿੱਚ ਸ਼ਿਫਟ ਕਰਨ ਬਾਰੇ ਕੋਈ ਫੈਸਲਾ ਹੋਵੇਗਾ? ਹੋਰ ਜਿਹੜੇ ਮਨੁੱਖੀ ਅਧਿਕਾਰ ਵੱਖ-ਵੱਖ ਧਿਰਾਂ ਦੇ ਨੇ, ਟੀਚਰ ਆਪਣੀ ਥਾਂ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਸਾਡੇ ਸਿੰਘ ਜਿਹੜੇ ਨੇ ਲੰਬੇ ਸਮੇਂ ਤੋਂ ਟਾਵਰ ਦੇ ਉੱਤੇ ਚੜ੍ਹ ਕੇ ਉੱਥੇ ਮੋਰਚੇ ਲੱਗੇ ਹੋਏ ਨੇ। ਬੜਾ ਵੱਡਾ ਸੰਘਰਸ਼ ਜਿਹੜਾ ਉਹ ਚੱਲ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬੜਾ ਵੱਡਾ ਮੁੱਦਾ ਹੈ। ਵੱਖ-ਵੱਖ ਪੱਖਾਂ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਸਮੇਂ ਤੋਂ ਸੰਘਰਸ਼ ਚੱਲ ਰਹੇ ਨੇ। ਕਿਸਾਨੀ ਦੇ ਆਪਣੇ ਸੰਘਰਸ਼ ਨੇ, ਉਹ ਆਪਣੇ ਅਧਿਕਾਰਾਂ ਦੀ ਗੱਲ ਕਰ ਰਹੇ ਹੈ। ਬੜਾ ਚੰਗਾ ਹੋਵੇ ਕਿ ਪਹਿਲਾਂ ਤਾਂ ਇਹ ਵਿਧਾਨ ਸਭਾ ਦਾ ਜਿਹੜਾ ਇਜਲਾਸ ਹੈ, ਉਹਨੂੰ 24 ਨਵੰਬਰ ਨਾਲ ਰੱਖ ਕੇ ਅੱਗੇ ਪਿੱਛੇ ਕੀਤਾ ਜਾਵੇ, ਕਿਉਂਕਿ 24 ਨਵੰਬਰ ਨੂੰ ਬੜੀ ਵੱਡੀ ਤਾਦਾਦ ਵਿੱਚ ਸੰਗਤ ਉੱਥੇ ਹੋਵੇਗੀ ਤੇ ਇਸ ਇਜਲਾਸ ਦੇ ਨਾਲ ਇੱਕ ਆਮ ਜਿਹੜਾ ਸ਼ਰਧਾਲੂ ਜਿਹੜਾ ਮੱਥਾ ਟੇਕਣ ਜਾ ਰਿਹਾ, ਜਿਹਨੂੰ ਕਿਸੇ ਇਜਲਾਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕੇਵਲ ਗੁਰੂ ਘਰੋਂ ਨਤਮਸਤਕ ਹੋਣ ਜਾ ਰਿਹਾ ਹੈ, ਉਸ ਥਾਂ ਤੇ ਨਤਮਸਤਕ ਹੋਣ ਜਾ ਰਿਹਾ ਹੈ ਜਿੱਥੇ ਗੁਰੂ ਪਾਤਸ਼ਾਹ ਜੀ ਦੇ ਸ਼ੀਸ਼ ਦਾ ਸੰਸਕਾਰ ਹੋਇਆ ਸੀ, ਉਹਦੇ ਵਾਸਤੇ ਉੱਦਣ ਬੜੀ ਵੱਡੀ ਦਿੱਕਤ ਹੋ ਸਕਦੀ ਹੈ ਕਿ ਉਹਨੂੰ ਸੜਕਾਂ ਬੰਦ ਹੋਣ ਕਰਕੇ ਲੰਬਾ ਰਸਤਾ ਤੈਅ ਕਰਕੇ ਉੱਥੇ ਪਹੁੰਚਣਾ ਪਵੇ। ਉਹਦੇ 'ਚ ਬਜ਼ੁਰਗ ਵੀ ਹੋਣਗੇ, ਬੱਚੇ ਵੀ ਹੋਣਗੇ, ਬੀਬੀਆਂ ਵੀ ਹੋਣਗੀਆਂ। ਸੋ ਪਹਿਲਾ ਤਾਂ ਸੁਝਾਅ ਸੰਗਤ ਵੱਲੋਂ ਇਹੀ ਆ ਰਿਹਾ ਹੈ ਕਿ ਇਹਨੂੰ ਨਾ ਕੀਤਾ ਜਾਵੇ ਔਰ ਜੇ ਕਰਨਾ ਜ਼ਰੂਰੀ ਹੈ ਤੇ ਫਿਰ 24 ਨਵੰਬਰ ਤੋਂ ਇਲਾਵਾ ਕਿਸੇ ਦਿਨ ਤੇ ਕੀਤਾ ਜਾਵੇ। ਔਰ ਨਾਲ ਤੀਜਾ ਸੁਝਾਅ ਇਹ ਆ ਰਿਹਾ ਹੈ ਕਿ ਜੇ ਕੀਤਾ ਹੀ ਜਾਣਾ ਬੜਾ ਜ਼ਰੂਰੀ ਹੈ, ਤੁਸੀਂ ਸਮਝਦੇ ਹੋ ਕਿ ਇਹਦੇ ਬਿਨਾਂ ਸ਼ਹੀਦੀ ਸ਼ਤਾਬਦੀ ਨਹੀਂ ਮਨਾਈ ਜਾ ਸਕਦੀ, ਤਾਂ ਫਿਰ ਇਹ ਪੂਰਾ ਇਜਲਾਸ ਮਨੁੱਖੀ ਅਧਿਕਾਰਾਂ ਦੇ ਉੱਤੇ ਕੇਂਦਰਿਤ ਹੋਣਾ ਚਾਹੀਦਾ ਹੈ। ਉੱਦਣ ਸਾਰੇ ਦੇ ਸਾਰੇ ਜਿਹੜੇ ਤੁਹਾਡੇ ਵਿਧਾਇਕ ਨੇ, ਐਮਐਲਏ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ, ਚਾਹੇ ਉਹ ਆਪੋਜੀਸ਼ਨ ਜਿਹੜੀ ਪਾਰਟੀ ਹੈ ਕਾਂਗਰਸ ਦੇ ਨੇ, ਮੁੱਖ ਆਪੋਜੀਸ਼ਨ ਪਾਰਟੀ, ਜਾਂ ਬੀਜੇਪੀ ਦੇ ਨੇ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਐਮਐਲਏ ਜਿਹੜੇ ਨੇ, ਉਹ ਕੇਵਲ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਕਿ ਜਿਨ੍ਹਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੈ, ਉਹਨਾਂ ਦੇ ਮਨੁੱਖੀ ਅਧਿਕਾਰ ਬਹਾਲ ਕਰਨ ਦੀ ਉੱਦਣ ਕੋਈ ਸਰਬਸੰਮਤੀ ਨਾਲ ਘੋਸ਼ਣਾ ਕੀਤੀ ਜਾਵੇ। ਜੇ ਇਹ ਨਹੀਂ ਕੀਤੀ ਜਾਂਦੀ, ਗੁਰੂ ਸਾਹਿਬ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਅਨੰਦਪੁਰ ਸਾਹਿਬ ਤੋਂ ਚੱਲ ਕੇ ਦਿੱਲੀ ਪਹੁੰਚ ਕੇ ਆਪਣਾ ਸ਼ੀਸ਼ ਭੇਟ ਕੀਤਾ, ਉਹਨਾਂ ਦੇ ਨਾਲ ਭਾਈ ਦਿਆਲਾ ਜੀ ਜਿੰਦੇ ਜੀ ਦੇਗ ਵਿੱਚ ਉਬਾਲੇ ਗਏ, ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਸ਼ਹੀਦ ਕੀਤਾ ਗਿਆ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਜਿੰਦਾ ਲਪੇਟ ਕੇ ਸ਼ਹੀਦ ਕੀਤਾ ਗਿਆ। ਪਰ ਉਹਨਾਂ ਦੀ ਕੁਰਬਾਨੀ ਜਿਹੜੀ ਸੀ ਉਹ ਨਿੱਜੀ ਮੁਫਾਦ ਵਾਸਤੇ ਨਹੀਂ ਸੀ, ਨਿੱਜੀ ਹਿੱਤਾਂ ਵਾਸਤੇ ਨਹੀਂ ਸੀ, ਉਹ ਮਨੁੱਖਤਾ ਦੀ ਲੜਾਈ ਸੀ। ਉਹ ਇਸ ਚੀਜ਼ ਦੀ ਲੜਾਈ ਸੀ ਕਿ ਹਰ ਇੱਕ ਨੂੰ ਆਪਣਾ ਧਰਮ ਜਿਹੜਾ ਹੈ ਉਹ ਆਜ਼ਾਦੀ ਨਾਲ ਮਨਾਉਣ ਦੀ ਜਿਹੜੀ ਹੈ ਉਹ ਆਜ਼ਾਦੀ ਹੋਣੀ ਚਾਹੀਦੀ ਹੈ। ਕਿਸੇ ਨੂੰ ਵੀ ਧਰਮ ਪਰਿਵਰਤਨ ਜਬਰੀ ਨਹੀਂ ਕੀਤਾ ਜਾਣਾ ਚਾਹੀਦਾ। ਉਹ ਮਨੁੱਖੀ ਅਧਿਕਾਰਾਂ ਦੀ ਰਾਖੀ ਸੀ, ਉਹ ਧਰਮ ਦੀ ਰੱਖਿਆ ਸੀ। ਤੇ ਜੇ ਉੱਦਣ ਦੇ ਇਜਲਾਸ ਵਿੱਚ ਕੋਈ ਅਜਿਹੀ ਘੋਸ਼ਣਾ ਹੁੰਦੀ ਹੈ ਜਿਹਦੇ ਨਾਲ ਆਮ ਬੰਦਿਆਂ ਦੇ ਧਾਰਮਿਕ ਅਤੇ ਮਨੁੱਖੀ ਅਧਿਕਾਰ ਸੁਰੱਖਿਅਤ ਰਹਿਣ, ਫਿਰ ਤਾਂ ਉਹ ਇਜਲਾਸ ਦਾ ਫਾਇਦਾ ਹੈ, ਨਹੀਂ ਤੇ ਇਹ ਇਜਲਾਸ ਜਿਹੜਾ ਹੈ ਸਿਵਾਏ ਇੱਕ ਸਿਆਸੀ ਪਰਪੰਚ ਦੇ ਹੋਰ ਕੁਝ ਨਹੀਂ ਹੋਵੇਗਾ। ਤੁਸੀਂ ਕੀ ਸੋਚਦੇ ਹੋ? ਤੁਹਾਡੇ ਹਿਸਾਬ ਨਾਲ ਕੀ ਇਜਲਾਸ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ? ਜੇ ਹੋਣਾ ਚਾਹੀਦਾ ਹੈ, ਕੀ 24 ਨਵੰਬਰ ਨੂੰ ਹੋਣਾ ਚਾਹੀਦਾ ਹੈ ਜਾਂ ਅੱਗੇ ਪਿੱਛੇ ਕੀਤਾ ਜਾਵੇ? ਤੇ ਜੇ ਕਰਨਾ ਜ਼ਰੂਰੀ ਹੈ ਤਾਂ ਇਹਦੇ ਵਿੱਚ ਕੀ ਕੀ ਮੁੱਦੇ ਜਿਹੜੇ ਨੇ ਉਹ ਚੁੱਕੇ ਜਾਣੇ ਚਾਹੀਦੇ ਨੇ? ਇਹਦੇ ਉੱਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਔਰ ਇਸ ਖਬਰ ਨੂੰ, ਇਸ ਚਰਚਾ ਨੂੰ ਸੱਥਾਂ ਦੀ ਚਰਚਾ ਬਣਾਉਣ ਵਾਸਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਹਾਕਮ ਜਮਾਤ ਜਿਹਨੇ ਘੋਸ਼ਣਾ ਕੀਤੀ ਹੈ ਉਦੋਂ ਤੱਕ ਆਮ ਲੋਕਾਂ ਦੀ ਭਾਵਨਾ ਜਿਹੜੀ ਹੈ ਉਹ ਜ਼ਰੂਰ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।